ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਦੇ ਹਾਂ ਮੁਹਾਰਨੀ। ਮੁਹਾਰਨੀ ਜਿਹਦੀ ਵਰਤੋਂ ਦੇ ਨਾਲ ਹੀ ਅਸੀਂ ਸ਼ਬਦਾਂ ਨੂੰ ਪੜ੍ਹਦੇ ਹਾਂ, ਵਾਕਾਂ ਨੂੰ ਪੜ੍ਹਦੇ ਹਾਂ, ਕਵਿਤਾਵਾਂ ਪੜ੍ਹਦੇ ਹਾਂ, ਲੇਖ ਪੜ੍ਹਦੇ ਹਾਂ। ਠੀਕ ਹੈ, ਇਸ ਮੁਹਾਰਨੀ ਦੇ ਵਿੱਚ 10 ਲਗਾ ਮਾਤਰਾ ਲੱਗਦੀਆਂ ਨੇ ਅਤੇ ਦੋ ਲਗਾ ਅੱਖਰਾਂ ਦੀ ਵਰਤੋਂ ਹੁੰਦੀ ਹੈ। ਤਾਂ ਕੀ ਨੇ ਇਹ? 12 ਸਵਰ ਧੁਨੀਆਂ ਨੇ ਜਿਹੜੀਆਂ ਕਿ ਮੁਹਾਰਨੀ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਠੀਕ ਹੈ ਜੀ, ਇਹਨੂੰ ਅਸੀਂ ਅਲੱਗ-ਅਲੱਗ ਤਰੀਕਿਆਂ ਨਾਲ ਪੜ੍ਹਦੇ ਹਾਂ। ਤਾਂ ਸਭ ਤੋਂ ਪਹਿਲਾਂ ਪਹਿਲਾ ਤਰੀਕਾ ਆਪਾਂ ਤੁਹਾਨੂੰ ਸਿਖਾਉਂਦੇ ਹਾਂ। ਜਿਵੇਂ ਤੁਹਾਨੂੰ ਚੰਗਾ ਲੱਗਿਆ, ਤੁਸੀਂ ਉਸ ਤਰੀਕੇ ਨਾਲ ਇਹਨੂੰ ਯਾਦ ਕਰ ਲੈਣਾ। ਠੀਕ ਹੈ ਜੀ। ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਆੜਾ ਮੁਕਤਾ ਅ, ਆੜੇ ਕੰਨਾ ਆ। ਆੜਾ ਮੁਕਤਾ ਅ, ਆੜੇ ਕੰਨਾ ਆ। ਈੜੀ ਸਿਹਾਰੀ ਏ, ਈੜੀ ਬਿਹਾਰੀ ਈ। ਈੜੀ ਸਿਹਾਰੀ ਏ, ਈੜੀ ਬਿਹਾਰੀ ਈ। ਆਜੋ ਆਜੋ ਸਿੱਖੀਏ ਮੁਹਾਰਨੀ ਜੀ, ਆਜੋ ਆਜੋ ਸਿੱਖੀਏ ਮੁਹਾਰਨੀ ਜੀ। ਊੜੇ ਔਂਕੜ ਊ, ਊੜੇ ਦੁਲੈਂਕੜ ਊ। ਊੜੇ ਔਂਕੜ ਊ, ਊੜੇ ਦੁਲੈਂਕੜ ਊ। ਈੜੀ ਲਾਵਾਂ ਏ, ਐੜੇ ਦੁਲਾਵਾਂ ਐ। ਈੜੀ ਲਾਵਾਂ ਏ, ਐੜੇ ਦੁਲਾਵਾਂ ਐ। ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਊੜੇ ਹੋੜਾ ਓ, ਐੜੇ ਕਨੌੜਾ ਔ। ਊੜੇ ਹੋੜਾ ਓ, ਐੜੇ ਕਨੌੜਾ ਔ। ਆੜੇ ਤੇ ਟਿੱਪੀ ਅੰਗ, ਆੜੇ ਨੂੰ ਕੰਨਾ ਉੱਤੇ ਬਿੰਦੀ ਆਂ। ਆੜੇ ਤੇ ਟਿੱਪੀ ਅੰਗ, ਆੜੇ ਨੂੰ ਕੰਨਾ ਉੱਤੇ ਬਿੰਦੀ ਆਂ। ਆਜੋ ਆਜੋ ਸਿੱਖੀਏ ਮੁਹਾਰਨੀ ਬਈ, ਆਜੋ ਆਜੋ ਸਿੱਖੀਏ ਮੁਹਾਰਨੀ ਬਈ। ਇਸ ਤਰ੍ਹਾਂ ਜਦੋਂ ਅਸੀਂ ਕਲਾਸ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਸਿਖਾਉਂਦੇ ਹਾਂ ਨਾ, ਤਾਂ ਬੜੇ ਹੀ ਮਜ਼ੇ ਦੇ ਨਾਲ ਸਿੱਖਦੇ ਆ ਅਤੇ ਬਹੁਤ ਜਲਦੀ ਸਿੱਖਦੇ ਆ। ਕੋਸ਼ਿਸ਼ ਕਰਿਓ, ਜਿਹੜੇ ਵੀ ਇਹਨੂੰ ਦੇਖ ਰਹੇ ਨੇ, ਤਾਂ ਤੁਸੀਂ ਵੀ ਆਪਣੀ ਕਲਾਸ ਦੇ ਵਿੱਚ ਇਸ ਤਰ੍ਹਾਂ ਦੀ ਵਰਤੋਂ ਕਰਨੀ ਹੈ, ਜਾਂ ਤੁਹਾਡੇ ਆਪਣੇ ਬੱਚੇ ਨੇ ਤਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਤੁਸੀਂ ਸਿਖਾ ਸਕਦੇ ਹੋ। ਧੰਨਵਾਦ।